ਵਾਹਿਗੁਰੂ ਜੀ ਕੀ ਫਤਿਹ ਜੀ। ਪਿੰਡ ਘੜੁੰਮ ਔਰ ਬੂਹ ਹਵੇਲੀਆਂ ਦੇ ਨੇੜੇ ਜਿਸ ਸਥਾਨ ਤੇ ਸਾਲ ਦੋ ਹਜ਼ਾਰ ਤੇਈ ਵਿੱਚ ਉੱਨੀ ਅਗਸਤ ਨੂੰ ਬੰਨ੍ਹ ਟੁੱਟਾ ਸੀ, ਅੱਜ ਇਕੱਤੀ ਅਗਸਤ ਦੋ ਹਜ਼ਾਰ ਪੱਚੀ ਇਸੇ ਹੀ ਥਾਂ ਤੇ ਬਹੁਤ ਵੱਡਾ ਪਾੜ ਪੈ ਗਿਆ ਸੀ, ਜੋ ਅੱਠ ਦਿਨ ਦੇ ਵਿੱਚ ਬੰਨ੍ਹਿਆ ਗਿਆ ਸੀ। ਅੱਜ ਸਵੇਰੇ ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਸੰਪਰਦਾਇ ਕਾਰ ਸੇਵਾ ਦੇ ਮੁਖੀ, ਉਹਨਾਂ ਵੱਲੋਂ ਅੱਜ ਇੱਥੇ ਘੜੁੰਮ ਪਿੰਡ ਲੱਲੇ ਬੂ ਬੂ ਹਵੇਲੀਆਂ ਜੋ ਪਿੰਡ ਹੈ, ਇਹ ਸਤਲੁਜ ਤੇ ਦਰਿਆ ਬਿਆਸ ਦਾ ਸਾਂਝਾ ਪਾਣੀ ਜਿਹੜਾ ਹਰੀਕੇ ਤੋਂ ਅੱਗੇ ਡਾਊਨ ਸਟਰੀਮ ਵੱਲ ਚੱਲ ਰਿਹਾ ਹੈ, ਇੱਥੇ ਸੇਵਾ ਚੱਲ ਰਹੀ ਹੈ। ਸੇਵਾਦਾਰ ਇੱਥੇ ਬਿਲਕੁਲ ਨੇੜੇ ਹੀ ਜੋ ਬਿਲਕੁਲ ਨਿਸਰਿਆ ਹੋਇਆ ਝੋਨਾ, ਪੱਕੀ ਹੋਈ ਫਸਲ ਜਿਹੜੀ ਹੈ, ਇੱਥੇ ਖਤਰਾ ਬਣਿਆ ਹੋਇਆ ਹੈ। ਅੱਜ ਸਵੇਰੇ ਇੱਥੋਂ ਬਹੁਤ ਸਾਰੀ ਪਾਣੀ ਦੀ ਸੀਰ ਪੈ ਗਈ ਸੀ, ਥੱਲਿਓਂ ਦਿਸ ਰਿਹਾ ਸੀ ਔਰ ਇਸ ਪਾਸੇ ਪਾਣੀ ਵਹਿੰਦਾ ਹੋਇਆ ਨਜ਼ਰ ਆਇਆ ਸੀ ਤੇ ਉੱਥੇ ਰੋਕਣ ਵਾਸਤੇ ਸੰਗਤ ਪਹੁੰਚ ਗਈ। ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ ਦੀ ਸਾਰੀ ਟੀਮ ਤੇ ਨਾਲ ਸੰਗਤਾਂ ਦੂਰੋਂ ਦੁਰਾਡੋਂ ਚੱਲ ਕੇ ਸੇਵਾ ਲਈ ਪਹੁੰਚੀਆਂ ਨੇ। ਤੁਸੀਂ ਵੇਖ ਸਕਦੇ ਹੋ, ਅੱਜ ਸਵੇਰੇ ਹੀ ਇੱਥੇ ਸੇਵਾ ਆਰੰਭ ਹੋਈ ਏ ਤੇ ਦੂਰ ਤੱਕ ਸੰਗਤਾਂ ਜਿਹੜੀਆਂ ਨੇ ਉਹ ਵੱਖ-ਵੱਖ ਨਗਰਾਂ ਤੋਂ ਮਿੱਟੀ ਦੇ ਬੋਰੇ ਭਰ ਕੇ ਲਿਆ ਰਹੀਆਂ ਨੇ ਤਾਂ ਕਿ ਇਸ ਇਲਾਕੇ ਨੂੰ ਬਚਾਇਆ ਜਾ ਸਕੇ। ਇਸ ਇਲਾਕੇ ਨੂੰ ਬਚਾਉਣ ਵਾਸਤੇ ਸੋਲਾਂ ਅਗਸਤ ਤੋਂ ਹੀ ਸੇਵਾ ਆਰੰਭ ਹੋਈ ਸੀ ਇੱਥੇ ਪਿੰਡ ਸਭਰਾ ਵਿਖੇ, ਜੋ ਬੰਨ੍ਹ ਨੂੰ ਢਾਹ ਲੱਗ ਰਹੀ ਸੀ। ਉਸ ਤੋਂ ਬਾਅਦ ਗੱਟੀ ਹਰੀਕੇ ਵਿਖੇ ਤਿੰਨ ਚਾਰ ਦਿਨ ਸੇਵਾ ਚੱਲਦੀ ਰਹੀ ਏ ਤੇ ਅੱਜ ਪਿੰਡ ਘੜੁੰਮ ਦੇ ਨੇੜੇ ਬਿਲਕੁਲ ਉਹੀ ਥਾਂ ਏ ਜਿੱਥੋਂ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਬੰਨ੍ਹ ਟੁੱਟ ਗਿਆ ਸੀ ਤੇ ਸਾਰਾ ਇਲਾਕਾ ਇਹ ਬਰਬਾਦ ਹੋ ਗਿਆ ਸੀ। ਤੇ ਇਸ ਦਿਸ ਰਹੇ ਬਰਬਾਦੀ ਦੇ ਮੰਜ਼ਰ ਨੂੰ ਨਜਿੱਠਣ ਵਾਸਤੇ ਤੇ ਰੋਕਣ ਵਾਸਤੇ ਸੰਗਤਾਂ ਲੱਗੀਆਂ ਨੇ। ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ ਦੀ ਸਾਰੀ ਟੀਮ ਸਵੇਰ ਤੋਂ ਹੀ ਹਾਜ਼ਰ ਏ ਤੇ ਸੰਗਤਾਂ ਵੱਖ-ਵੱਖ ਨਗਰਾਂ ਤੋਂ ਸੇਵਾ ਲਈ ਪਹੁੰਚ ਰਹੀਆਂ ਨੇ। ਸੋ ਇਹ ਸੇਵਾ ਚੱਲ ਰਹੀ ਹੈ। ਅੱਜ ਇਕੱਤੀ ਅਗਸਤ ਨੂੰ ਪਹਿਲਾ ਦਿਨ ਇੱਥੇ ਸੇਵਾ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।